ਸਤਿ ਸ਼੍ਰੀ ਅਕਾਲ ਜੀ, Khabarwaale TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ parmindersinghjatpuri, ਕੱਪੜਛਾਣ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਦੇ ਕੱਪੜਛਾਣ ਪ੍ਰੋਗਰਾਮ ਦੇ ਵਿੱਚ ਭਖਦਾ ਮਸਲਾ ਹੈਗਾ ਲੈਂਡ ਪੂਲਿੰਗ ਪਾਲਸੀ ਦਾ, ਪੰਜਾਬ ਸਰਕਾਰ ਵੱਲੋਂ ਜਿਹੜੀ ਜਾਰੀ ਕੀਤੀ ਗਈ ਸੀ, ਜਿਹਦੇ ਵਿੱਚ 64,000 ਏਕੜ ਦੇ ਕਰੀਬ ਜਿਹੜਾ ਹੈਗਾ ਅਰਬਨ ਅਸਟੇਟ ਕੱਟਣ ਦਾ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਗਿਆ ਸੀ, ਜਿਹਦੇ ਵਿੱਚ Mohali, ਲੁਧਿਆਣਾ ਤੇ ਔਰ ਫਤਿਹਗੜ੍ਹ ਸਾਹਿਬ ਤੋਂ ਇਲਾਵਾ ਕਈ ਜ਼ਿਲ੍ਹੇ ਜਿਹੜੇ ਹੈਗੇ ਸ਼ਾਮਲ ਕੀਤੇ ਗਏ ਸਨ। ਪਰ ਹਾਈ ਕੋਰਟ ਨੇ ਇਸ ਤੇ 4 ਮਹੀਨੇ ਦੀ ਰੋਕ ਲਗਾ ਦਿੱਤੀ ਗਈ ਹੈ, ਕਿਉਂਕਿ ਪੰਜਾਬ ਦੇ ਵਿੱਚ ਹੱਲਾ ਗੁੱਲਾ ਮੱਚਿਆ ਹੋਇਆ ਸੀ। ਤੇ ਪਰ ਜਿਹੜੇ ਹੈਗੇ ਸਾਰੀਆਂ ਧਿਰਾਂ ਜਿਹੜੀਆਂ ਹੈਗੀਆਂ, ਵਿਰੋਧੀ ਧਿਰਾਂ, ਸਰਕਾਰ ਦੇ ਵਿਰੋਧੀ ਧਿਰਾਂ ਨੇ, ਜਿਹਦੇ ਵਿੱਚ ਕਾਂਗਰਸ ਲਾ ਲਓ, ਅਕਾਲੀ ਦਲ ਲਾ ਲਓ ਤੇ ਨਾਲ ਭਾਜਪਾ ਤੋਂ ਇਲਾਵਾ ਕਿਸਾਨ ਯੂਨੀਅਨਾਂ ਦੇ ਆਗੂ ਜਿਹੜੇ ਕਿ ਕਾਫੀ ਹਾਈਪ ਤੇ ਚਲੇ ਗਏ ਸਨ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ ਸਿੰਘੂ ਬਾਰਡਰ ਤੇ, ਜਦੋਂ ਉਹਨਾਂ ਨੇ ਨਰਿੰਦਰ ਮੋਦੀ ਤੋਂ ਕਿਸਾਨ ਜਿਹੜੇ ਕਾਨੂੰਨ, ਜਿਹੜੇ ਮਾਰੂ ਕਿਸਾਨ ਮਾਰੂ ਕਾਨੂੰਨ ਨੇ, ਖੇਤੀ ਕਾਨੂੰਨ ਵਾਪਸ ਕਰਾਏ ਸਨ, ਤਾਂ ਉਸ ਤੋਂ ਬਾਅਦ ਦੇ ਵਿੱਚ ਅਲੱਗ ਥਲੱਗ ਹੋ ਗਈਆਂ ਸੀ ਜਥੇਬੰਦੀਆਂ। ਪਰ ਉਹਨਾਂ ਨੂੰ ਜਿਹੜਾ ਹੈਗਾ, ਪਰ ਲੋਕ ਵੀ ਜਿਹੜੇ ਹੈਗੇ ਆ, ਕਿਸਾਨ ਆਮ ਤੌਰ ਤੇ ਜਿਹੜੇ ਛੋਟੇ ਕਿਸਾਨ ਆ, ਉਹਨਾਂ ਦਾ ਵੀ ਜਿਹੜਾ ਹੈਗਾ, ਕਿਉਂਕਿ ਉਹਨਾਂ ਦੀਆਂ ਕੁਝ ਆਗੂਆਂ ਦੀਆਂ ਆਪ ਹੁਦਰੀਆਂ ਕਰਕੇ ਤੇ ਸੀਐਮ ਵੱਲੋਂ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਐਕਸਪੋਜ਼ ਕਰਕੇ ਉਹਨਾਂ ਦੇ ਫੰਡਾਂ ਨੂੰ ਲੈ ਕੇ, ਤਾਂ ਉਹ ਅਲੱਗ ਥਲੱਗ ਹੋ ਗਏ ਸਨ। ਪਰ ਉਹ ਵੀ ਇੱਕ ਮੰਚ ਤੇ ਇਕੱਠੀਆਂ ਨਜ਼ਰ ਹੁੰਦੀਆਂ ਜਾਪ ਰਹੀਆਂ ਸਨ, ਕਿਉਂਕਿ ਇਹ ਜਿਹੜਾ ਹੈਗਾ ਸੀਜ਼ਨ ਜਿਹੜਾ ਹੈਗਾ ਇਹ ਵਿਹਲਾ ਵਾ, ਇਹ ਵਿਹਲਾ ਵਾ। ਕਿਸਾਨਾਂ ਨੇ ਚੌਲ ਲਾਤੇ, ਝੋਨਾ ਲਾਤਾ ਤੇ ਔਰ ਇਹਦੇ ਵਿੱਚ ਪਲਣ ਨੂੰ ਹੁਣ ਪਾਣੀ ਲੱਗਦਾ। ਪਾਣੀ ਤਾਂ ਰੱਬ ਦੀ ਜਿਹੜੀ ਕਿਰਪਾ, ਫੁੱਲ ਕਿਰਪਾ, ਜਿਹੜਾ ਮੌਨਸੂਨ ਚੱਲ ਰਹੀ ਆ ਤੇ ਪਾਣੀ ਔਰ ਸਰਕਾਰ ਬਿਜਲੀ ਵੀ ਸੁੱਖ ਨਾਲ ਚੰਗੀ ਦੇ ਰਹੀ ਹੈ, ਇਸ ਕਰਕੇ ਪਾਣੀ ਦੀ ਕਮੀ ਨਹੀਂ ਹੈਗੀ। ਤੇ ਪਰ ਝੋਨਾ ਪਲ ਰਿਹਾ, ਪਰ ਕਿਸਾਨ ਵਿਹਲੇ ਆ, ਨਹੀਂ ਤਾਂ ਸੱਥਾਂ ਦੇ ਵਿੱਚ ਬੈਠਣਾ ਸੀ ਉਹਨਾਂ ਨੇ, ਤਾਸ਼ਾਂ ਕੁੱਟਣੀਆਂ ਸੀ ਪਿੰਡਾਂ ਦੇ ਵਿੱਚ। ਪਰ ਉਹ ਕਿਉਂ ਨਾ ਕਿਉਂ ਉਹਨਾਂ ਨੇ ਕਿਹਾ ਕਿਉਂ ਜਿਹੜਾ ਹੈਗਾ ਇਸ ਸੰਘਰਸ਼ ਦੇ ਵਿੱਚ ਕੁੱਦਿਆ ਜਾਵੇ। ਪਰ ਹੁਣ ਜਿਹੜੀ ਆਪਾਂ ਗੱਲ ਕਰਦੇ ਹਾਂ, ਇੱਧਰੋਂ ਹਾਈ ਕੋਰਟ ਨੇ ਜਿਹੜੀ ਹੈਗੀ ਆ 4 ਹਫ਼ਤੇ ਲਈ ਉਹਦੇ ਤੇ ਰੋਕ ਲਾ ਦਿੱਤੀ ਗਈ ਆ। ਪਰ ਆਪਾਂ ਸੁਣਦੇ ਹਾਂ ਐਡਵੋਕੇਟ ਜਨਰਲ ਪੰਜਾਬ ਸਰਕਾਰ ਦੇ ਦਫ਼ਤਰ ਦੇ ਵਿੱਚੋਂ, ਪੰਜਾਬ ਸਰਕਾਰ ਦੇ ਏਜੀ ਦਫ਼ਤਰ ਦੇ ਵਿੱਚੋਂ ਸੀਨੀਅਰ ਲਾਅ ਅਫਸਰ ਜਿਹੜੇ ਹੈਗੇ ਆ ਏਏਜੀ ਜਸਜੀਤ ਸਿੰਘ ਦਾ ਕਹਿਣਾ ਕੀ ਆਪਣਾ ਦੱਸਦੇ ਨੇ, ਜਦੋਂ ਫੈਸਲਾ ਹੋਇਆ ਮੀਡੀਆ ਅੱਗੇ ਆਪਣਾ ਕੀ ਪੱਖ ਰੱਖਦੇ ਨੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਲੈਂਡ ਪੂਲਿੰਗ ਨੂੰ ਲੈ ਕੇ ਕੋਰਟ ਦੇ ਵਿੱਚ ਜੋ ਬਹਿਸ ਹੋਈ, ਉਸ ਬਹਿਸ ਦੇ ਦੌਰਾਨ ਪੰਜਾਬ ਸਰਕਾਰ ਨੇ, ਏਜੀ ਆਫਿਸ ਦੀ ਟੀਮ ਨੇ, ਏਜੀ ਸਾਹਿਬ ਨੇ ਪੁਰਜ਼ੋਰ ਜੋ ਹੈ ਸਰਕਾਰ ਦਾ ਪੱਖ ਰੱਖਿਆ ਤੇ ਕੋਰਟ ਨੂੰ ਜਾਣੂ ਕਰਾਇਆ ਕਿ ਇਹ ਲੈਂਡ ਪੂਲਿੰਗ ਪਾਲਿਸੀ ਜੋ ਹੈ, ਇਹ ਲੈਂਡ ਐਕੁਜੀਸ਼ਨ ਨਹੀਂ ਹੈ, ਕੋਈ ਕੰਪਲਸਰੀ ਐਕੁਜੀਸ਼ਨ ਨਹੀਂ ਹੈ। ਜੋ ਲੋਕ ਅੱਗੇ ਜਾ ਕੇ ਪੰਜਾਬ ਖਿੱਤੇ ਦਾ, ਉਹਦੀ ਡਿਵੈਲਪਮੈਂਟ ਦਾ ਹਿੱਸਾ ਬਣਨਾ ਚਾਹੁੰਦੇ ਆ, ਉਹ ਫ੍ਰੀ ਨੇ ਕਿ ਆ ਕੇ ਲੈਂਡ ਜੋ ਹੈ, ਜਿੰਨਾ 2 ਏਕੜ ਹੈ ਭਾਵੇਂ 4 ਏਕੜ ਹੈ, ਉਹ ਆਪਣਾ ਯੋਗਦਾਨ ਦੇਣ ਤੇ ਉਸ ਬਦਲੇ ਪੰਜਾਬ ਸਰਕਾਰ ਉਹਨਾਂ ਨੂੰ ਲੈਟਰ ਆਫ ਇੰਟੈਂਟ ਕਿਸੇ ਨਾ ਕਿਸੇ ਪਲਾਟ ਦਾ ਦੇਗੀ। ਬਹਿਸ ਹੋਣ ਤੋਂ ਬਾਅਦ ਕੋਰਟ ਨੇ ਜੋ ਹੈ ਫਿਲਹਾਲ ਦੀ ਘੜੀ ਕੁਝ ਇੰਟਰਿਮ ਡਾਇਰੈਕਸ਼ਨਾਂ ਦਿੱਤੀਆਂ ਹੈ STAY ਨੂੰ ਲੈ ਕੇ, ਜੋ ਕਿ ਹਜੇ ਤੱਕ ਅਪਲੋਡ ਨਹੀਂ ਹੋਈ। ਜਿਵੇਂ ਹੀ ਇਹ ਆਰਡਰ ਅਪਲੋਡ ਹੋਣਗੇ, ਏਜੀ ਆਫਿਸ ਦੀ ਟੀਮ ਬੈਠ ਕੇ ਉਹਦੇ ਉੱਪਰ ਵਿਚਾਰ ਵਟਾਂਦਰਾ ਕਰੇਗੀ ਤੇ ਉਸ ਤੋਂ ਬਾਅਦ ਇੱਕ ਨਿਰਣੇ ਲਏਗੀ, ਡਿਸੀਜਨ ਲਏਗੀ ਕਿ ਵੀ ਅੱਗੇ ਇਸ ਆਰਡਰ ਨੂੰ ਲੈ ਕੇ ਸਰਕਾਰ ਦਾ ਕੀ ਰੁਖ ਹੋਣਾ ਚਾਹੀਦਾ ਹੈ ਤੇ ਉਹਦੇ ਉੱਪਰ ਕੀ ਕਰਨਾ ਚਾਹੀਦਾ ਹੈ।
ਇਹ ਵੀਡੀਓ ਦੇ ਵਿੱਚ ਪੰਜਾਬ ਸਰਕਾਰ ਦੇ ਐਡੀਸ਼ਨਲ ਐਡਵੋਕੇਟ ਜਨਰਲ ਜਸਤੇਜ ਸਿੰਘ ਨੇ ਸਾਰੀ ਜਾਣਕਾਰੀ ਦੱਸੀ ਹੈ ਕਿ ਉਹ ਕੀ ਕਰਨ ਜਾ ਰਹੇ ਨੇ ਔਰ ਕੀ ਉਹਨਾਂ ਦੀ ਪਾਲਿਸੀ ਆ, ਤੇ ਉਹ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ 4 ਹਫ਼ਤਿਆਂ ਦੀ ਭਾਵੇਂ STAY ਦੇ ਦਿੱਤੀ ਆ ਤੇ ਰੋਕ ਲਾ ਦਿੱਤੀ ਆ ਇਸ ਜਿਹੜੀ ਪਾਲਿਸੀ ਤੇ, ਲੈਂਡ ਪੂਲਿੰਗ ਤੇ, ਸਰਕਾਰ ਦਾ ਜਿਹੜਾ ਆਪਣਾ ਪੱਖ ਕੀ ਰੱਖਣ ਜਾ ਰਹੀ ਹੈ ਹਾਈ ਕੋਰਟ ਅੱਗੇ। ਪਰ ਦੂਜੇ ਪਾਸੇ ਵੱਡਾ ਸਵਾਲ ਖੜ੍ਹਾ ਹੁੰਦਾ ਹੈ, ਕਿਉਂਕਿ ਪੰਜਾਬ ਦੇ ਜਿਹੜੀਆਂ ਸਾਰੀਆਂ ਧਿਰਾਂ ਜਿਹੜੀਆਂ ਹੈਗੀਆਂ ਪੋਲੀਟੀਕਲ, ਉਹ ਵਿਰੋਧੀ ਧਿਰਾਂ ਜਿਨ੍ਹਾਂ ਨੂੰ ਇਹ ਮੁੱਦਾ ਮਿਲਿਆ ਸੀ, ਭਾਵੇਂ ਕਿ ਉੱਧਰੋਂ ਸੁਖਬੀਰ ਬਾਦਲ ਨੇ ਤਾਂ ਕਿਹਾ ਸੀ ਗੁਰਦੁਆਰਾ ਅੰਬ ਸਾਹਿਬ ਤੋਂ ਅਕਾਲੀ ਦਲ ਜਿਹੜਾ ਹੈਗਾ ਅਰਦਾਸ ਕਰਕੇ Delhi ਚੱਲੇਗਾ, ਵੀ ਉਹ ਜਿੱਥੇ ਜਿਹੜਾ ਗੈਸਟ ਹਾਊਸ ਹੈਗਾ ਨੇੜੇ ਹੀ ਆ ਗੁਰਦੁਆਰਾ ਅੰਬ ਸਾਹਿਬ ਦੇ Mohali, ਉਦੋਂ ਵਿਕਾਸ ਭਵਨ, ਉਹਦੇ ਵਿੱਚ ਜਿੱਥੇ ਦੋ ਕਮਰੇ ਜਿਹੜੇ ਤਿਆਰ ਕੀਤੇ ਗਏ ਨੇ, ਕਹਿੰਦੇ ਸਪੈਸ਼ਲ ਅਰਵਿੰਦ ਕੇਜਰੀਵਾਲ ਉੱਥੇ ਰਹਿੰਦੇ ਨੇ ਆ ਕੇ ਤੇ ਰੈਸਟ ਕਰਦੇ ਨੇ, ਤਾਂ ਉੱਥੇ ਕਹਿੰਦੇ ਪੱਕਾ ਮੋਰਚਾ ਲਾਉਣਾ, ਧਰਨਾ ਲਾਉਣਾ। ਉਹਨਾਂ ਨੇ ਐਲਾਨ ਕੀਤਾ ਸੀ ਵੀ ਡੇਲੀ ਜਿਹੜਾ ਜੱਥਾ ਜਾਏਗਾ ਉਹ ਉੱਥੇ ਧਰਨਾ ਦੇਗਾ, ਪ੍ਰੋਟੈਸਟ ਕਰੇਗਾ। ਭਾਵੇਂ ਕਿ ਇਹ ਜਿਹੜਾ ਅਕਾਲੀ ਦਲ ਉਹ ਨਹੀਂ ਰਿਹਾ ਜਿਹੜਾ ਕਿ ਜਿਸ ਸਮੇਂ ਕਦੇ ਮੋਰਚੇ ਲੱਗਦੇ ਹੁੰਦੇ ਸੀਗੇ ਤਾਂ ਉਦੋਂ ਇੰਦਰਾ ਗਾਂਧੀ ਨੂੰ ਵੀ ਝੁਕਣਾ ਪਿਆ ਸੀ। ਉਸ ਸਮੇਂ ਜਿਹੜਾ ਅਕਾਲੀ ਦਲ ਦੇ ਮੋਰਚੇ ਸੀ, ਉਹ ਅਕਾਲੀ ਦਲ ਜਿਹੜਾ ਹੈਗਾ ਉਹ ਟਕਸਾਲੀ ਅਕਾਲੀ ਦਲ ਸੀ, ਉਹ ਪੰਥ ਨੂੰ ਜਿਹੜਾ ਸਮਰਪਿਤ ਅਕਾਲੀ ਦਲ ਸੀ, ਹਰ ਇੱਕ ਵਰਕਰ ਸਮਰਪਿਤ ਸੀ। ਪਰ ਹੁਣ ਜਿਹੜਾ ਹੈਗਾ ਉਹ ਜਿਹੜਾ ਅਕਾਲੀ ਦਲ ਸੀ, ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਧ ਲੈ ਕੇ ਚੱਲਦਾ ਹੁੰਦਾ ਸੀ ਅਕਾਲੀ ਦਲ। ਪਰ ਇੱਥੇ ਜਿਹੜਾ ਹੈਗਾ ਹੁਣ ਆਪਾਂ ਅਕਾਲੀ ਦਲ ਤੇ ਜ਼ਿਆਦਾ ਚਰਚਾ ਨਹੀਂ ਕਰਾਂਗੇ, ਪਰ ਤੁਸੀਂ ਸਾਰੇ ਦਰਸ਼ਕ ਜਾਣਦੇ ਹੋ, ਪਰ ਉਹਨਾਂ ਨੇ ਵੀ ਇਹ ਆਪਣਾ ਪ੍ਰੋਗਰਾਮ ਉਲੀਕਿਆ ਸੀ। ਦੂਜੇ ਪਾਸੇ ਜਿਹੜਾ ਹੈਗਾ ਕਾਂਗਰਸ ਵੱਲੋਂ ਵੀ ਜਿਹੜਾ ਹੈਗਾ ਪੂਰੇ ਪ੍ਰੋਟੈਸਟ ਚੱਲ ਰਹੇ ਸਨ ਔਰ ਧਰਨੇ ਵੀ ਚੱਲ ਰਹੇ ਸਨ। ਉਹਨਾਂ ਨੇ ਪਿਛਲੇ ਦਿਨੀਂ ਪੁੱਡਾ ਦਫ਼ਤਰ ਵੀ ਜਿਹੜਾ ਹੈਗਾ ਘੇਰਿਆ ਸੀ Raja ਵੜਿੰਗ ਹੋਰਾਂ ਨੇ, ਤੇ ਔਰ ਭਾਵੇਂ ਕਿ ਜਿਹੜੇ ਇੱਕ ਪ੍ਰਮੁੱਖ ਆਗੂ ਆ ਪ੍ਰਤਾਪ ਸਿੰਘ ਬਾਜਵਾ ਹੋਰੀਂ, ਉਹ ਇਸ ਮੁੱਦੇ ਜਿਹੜਾ ਹੁਣ ਭਾਵੇਂ ਭਖਦਾ ਮਸਲਾ ਚੱਲ ਰਿਹਾ ਸੀਗਾ ਲੈਂਡ ਪਾਲਿਸੀ ਦਾ, ਉਹ ਆਸਟ੍ਰੇਲੀਆ ਵਿਖੇ ਮੀਟਿੰਗਾਂ ਕਰ ਰਹੇ ਨੇ। ਰੋਜ਼ਾਨਾ ਉਹਨਾਂ ਦੀਆਂ ਖਬਰਾਂ ਆਉਂਦੀਆਂ ਸੋਸ਼ਲ ਮੀਡੀਆ ਤੇ, ਅੱਜ ਪ੍ਰਤਾਪ ਸਿੰਘ ਬਾਜਵਾ ਨੇ ਆਸਟ੍ਰੇਲੀਆ 'ਚ ਫਲਾਨੇ ਦੇ ਘਰ ਖਾਣਾ ਖਾਧਾ ਤੇ ਔਰ ਫਲਾਨੇ ਆਗੂ ਦੇ ਨਾਲ ਆਸਟ੍ਰੇਲੀਆ ਦੇ ਨਾਲ ਮੀਟਿੰਗ ਕੀਤੀ, ਤੇ ਇਸ ਤਰ੍ਹਾਂ ਉਹ ਮੀਟਿੰਗ ਕਰ ਰਹੇ ਨੇ ਉੱਥੇ ਵਿਦੇਸ਼ ਦੇ ਵਿੱਚ, ਜਿਵੇਂ ਕਿ ਇਲੈਕਸ਼ਨ ਉਹਨਾਂ ਨੇ ਜਿਹੜਾ ਹੈਗਾ ਆਸਟ੍ਰੇਲੀਆ ਵਰਗੇ ਮੁਲਕ ਦੇ ਵਿੱਚ ਲੜਨੀ ਹੋਵੇ, ਕਿਉਂਕਿ ਇੱਧਰ ਜਿਹੜਾ ਹੈਗਾ ਇੱਕ ਭਖਦਾ ਮਸਲਾ ਸੀ ਲੈਂਡ ਪਾਲਿਸੀ ਦਾ। ਦੂਜੇ ਪਾਸੇ ਦੇਖਿਆ ਜਾਵੇ, ਭਾਵੇਂ ਇਹ 4 ਹਫ਼ਤਿਆਂ ਲਈ ਹਾਈ ਕੋਰਟ ਨੇ ਇਸ ਤੇ ਰੋਕ ਲਾ ਦਿੱਤੀ ਗਈ ਹੈ, ਹੁਣ ਇਹ ਦੇਖਣਾ ਹੋਵੇਗਾ ਕਿ ਪੋਲੀਟੀਕਲ ਪਾਰਟੀਆਂ ਜਿਨ੍ਹਾਂ ਕੋਲੇ ਮੁੱਦਾ ਹੀ ਇਹ ਬਚਿਆ ਸੀ, ਕਿਉਂਕਿ ਉਹ ਕੀ ਕਰਨਗੀਆਂ, ਕੀ ਬੇਰੁਜ਼ਗਾਰ ਹੋ ਜਾਣਗੀਆਂ? ਕਿ ਓਨਾ ਸਮਾਂ ਤਾਂ ਦੇਖੋ, ਜਿੰਨਾ ਸਮਾਂ ਹਾਈ ਕੋਰਟ ਦੇ ਹੁਕਮ ਨੇ ਓਨਾ ਸਮਾਂ STAY ਹੋਈ ਆ, ਉਹਨਾਂ ਨੂੰ ਜਿਹੜਾ ਹੈਗਾ ਕੀ ਕਰਨਾ ਹੋਵੇਗਾ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਕਿਉਂਕਿ ਭਾਵੇਂ ਕਿ ਜਿਹੜਾ ਹੁਣ ਵਿਰੋਧੀ ਧਿਰ ਕੋਲੇ ਇੱਕ ਮੁੱਦਾ ਤਾਂ ਜਿਹੜਾ ਹੈਗਾ ਨਸ਼ਿਆਂ ਦਾ, ਸਭ ਤੋਂ ਜਿਹੜੀ ਸਰਕਾਰ ਵਧਾਈ ਦੀ ਪਾਤਰ ਆ, ਜਿਹੜੀ ਸਰਕਾਰ ਨੇ ਬਹੁਤ ਵੱਡੇ ਪੱਧਰ ਤੇ ਜਿਹੜਾ ਹੈਗਾ ਨਸ਼ਿਆਂ ਦੇ ਖਾਤਮੇ ਨੂੰ ਲੈ ਕੇ, ਨਸ਼ਿਆਂ ਵਿਰੁੱਧ ਯੁੱਧ ਨੂੰ ਲੈ ਕੇ ਜਿਹੜਾ ਹੈਗਾ ਜੰਗ ਛੇੜੀ ਹੋਈ ਆ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ। ਉਹਨਾਂ ਨੇ ਕਿਹਾ, ਉਹਨਾਂ ਨੇ ਆਪਣਾ ਕੋਈ ਪਹਿਲਾਂ ਹੀ ਅਲਰਟ ਕਰ ਦਿੱਤਾ, ਕੋਈ MLA ਨਹੀਂ ਇਸ ਦੇ ਵਿੱਚ ਰੰਗਿਆ ਹੋਣਾ ਚਾਹੀਦਾ, ਕੋਈ ਮਿਨਿਸਟਰ ਨਹੀਂ ਕਿਸੇ ਸਮਗਲਰ ਦੀ ਮਦਦ ਕਰੇਗਾ, ਨਹੀਂ ਤਾਂ ਉਸ ਦੇ ਖਿਲਾਫ ਵੀ ਕਾਰਵਾਈ ਹੋਊਗੀ। ਤੇ ਇਸ ਦੇਖਣ ਦੇ ਵਿੱਚ ਇਹ ਵੀ ਆਇਆ ਕਿ ਬਹੁਤ ਸਾਰੇ IPS ਅਫਸਰਾਂ ਦੇ ਖਿਲਾਫ ਵੀ ਜਿਹੜੀਆਂ ਕਾਰਵਾਈਆਂ ਹੋਈਆਂ ਨੇ, ਤੁਹਾਡੇ ਸਾਹਮਣੇ ਹੀ ਆ। ਤੇ ਕਿਉਂਕਿ ਇਸ ਭ੍ਰਿਸ਼ਟਾਚਾਰ ਤੇ ਜਿਹੜਾ ਡਰੱਗ ਸਮਗਲਰਾਂ ਦਾ ਜਿਹੜਾ ਔਰ ਰਾਜਨੇਤਾਵਾਂ ਦਾ ਜਿਹੜਾ ਹੈਗਾ, ਗੈਂਗਸਟਰਾਂ ਦਾ ਆਪਸੀ ਸੁਮੇਲ ਸੀ, ਉਹਨੂੰ ਤੋੜ ਦਿੱਤਾ। ਕਾਫੀ ਵੱਡੀ ਜਿਹੜੀ ਲੋਅਰ ਲੈਵਲ ਤੇ ਚੇਨ ਤੋੜੀ ਆ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜ ਕੇ ਬੁਲਡੋਜ਼ਰ ਚੱਲੇ ਨੇ ਹੇਠਾਂ, ਜਿਹੜੇ ਹੇਠਲੇ ਸਮਗਲਰ ਸੀ, ਜਿਹੜੇ ਆਮ ਤੌਰ ਤੇ ਜਿਹੜੇ ਸਪਲਾਇਰ ਸੀ, ਉਹਨਾਂ ਦੇ ਘਰ ਤੋੜੇ ਗਏ ਨੇ ਬੁਲਡੋਜ਼ਰ ਫੇਰ ਕੇ, ਕਿਉਂਕਿ ਇੱਕ ਜ਼ਰੂਰ ਦਹਿਸ਼ਤ ਦਾ ਮਾਹੌਲ ਬਣਾਇਆ ਗਿਆ। ਪਰ ਜਿਹੜੇ ਲੋਕ ਜਿਹੜੇ ਇਸ ਤੇ ਨਸ਼ੇ ਦੇ ਵਿੱਚ, ਦਲਦਲ ਦੇ ਵਿੱਚ ਫਸ ਗਏ ਸਨ ਔਰ ਨੌਜਵਾਨ ਫਸ ਗਏ ਸਨ, ਉਹਨਾਂ ਨੂੰ ਨਸ਼ੇੜੀ ਨਹੀਂ ਸਰਕਾਰ ਨੇ, ਉਹਨਾਂ ਨੂੰ ਮਰੀਜ਼ ਜਿਹੜਾ ਹੈਗਾ, ਮਰੀਜ਼ ਕਹਿ ਕੇ ਜਿਹੜਾ ਉਹਨਾਂ ਨਾਂ ਦਿੱਤਾ, ਉਹਨਾਂ ਲਈ ਨਸ਼ਾ ਛੁਡਾਊ ਕੇਂਦਰ ਬਣਾਏ ਗਏ ਨੇ। ਨਸ਼ਾ ਛੁਡਾਊ ਕੇਂਦਰਾਂ ਦੀਆਂ ਵੀ ਵੱਖਰੀਆਂ ਵੱਖਰੀਆਂ ਪਾਲਿਸੀਆਂ ਨੇ ਔਰ ਜਲਦੀ ਹੀ ਸਰਕਾਰ ਜਿਹੜੀ ਬਾਇਓਮੈਟ੍ਰਿਕ ਕਰਨ ਜਾ ਰਹੀ ਆ, ਕਿਉਂਕਿ ਉਹਦੇ ਵਿੱਚ ਉਹਦੇ ਫਿੰਗਰਪ੍ਰਿੰਟ ਤੇ ਆ ਜਾਏਗਾ ਇਹਨਾਂ ਦਾ, ਜਿਹੜੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਮਰੀਜ਼ ਦਾਖਲ ਨੇ, ਉਹਨਾਂ ਦੀ ਫਿੰਗਰਪ੍ਰਿੰਟ ਤੇ ਆਏਗਾ ਵੀ ਇਹਨਾਂ ਨੂੰ ਕਿਹੜੀਆਂ-ਕਿਹੜੀਆਂ ਦਵਾਈਆਂ ਦਿੱਤੀਆਂ ਗਈਆਂ ਔਰ ਕਿਹੜੀ-ਕਿਹੜੀ ਦਵਾਈ ਇਹਨਾਂ ਨੂੰ ਚਾਹੀਦੀ ਆ। ਨਹੀਂ, ਆਮ ਤੌਰ ਤੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚੋਂ ਆਧਾਰ ਕਾਰਡ ਦੇ ਕੇ ਔਰ ਉਹ ਲੈ ਜਾਂਦੇ ਸੀਗੇ, ਨਸ਼ੇੜੀ ਲੈ ਜਾਂਦੇ ਸੀ ਜ਼ਿਆਦਾ, ਔਰ ਕਈ ਗੋਲੀਆਂ ਇਹ ਵੇਚਦੇ ਵੀ ਸਨ, ਕਿਉਂਕਿ ਨਸ਼ਾ ਛਡਾਉਣ ਦੀ ਖਾਤਰ ਦੇ ਵਿੱਚ ਇੱਕ ਸਪੈਸ਼ਲ ਗੋਲੀ ਜਿਹੜੀ ਹੈਲਥ ਡਿਪਾਰਟਮੈਂਟ ਵੱਲੋਂ ਲਾਈ ਗਈ ਹੈ, ਜਿਹੜੀ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਆ, ਜਿਹੜੀ ਕਿ ਚਿੱਟੇ ਦੀ ਨਾਮੁਰਾਦ ਬਿਮਾਰੀ ਜਿਹੜੀ ਲੱਗੀ ਹੋਈ ਹੈ ਲਤ, ਉਹ ਤੋਂ ਛੁਡਾਉਣ ਲਈ ਉਹ ਗੋਲੀ ਦਿੱਤੀ ਜਾਂਦੀ ਆ, ਕਿਉਂਕਿ ਗੋਲੀ ਡੋਜ਼ ਦੀ ਡੋਜ਼ ਸਲੋ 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 ਜਿਹੜਾ ਨਸ਼ਾ ਜਿਹੜਾ ਹੈਗਾ ਉਹਨੂੰ ਯੂਜ਼ ਟੂ ਬਾਡੀ ਨੂੰ ਕਰਦੀ ਆ। ਇਸ ਕਰਕੇ ਮਰੀਜ਼ਾਂ ਦੀ ਸਰਕਾਰ ਫਿੰਗਰਪ੍ਰਿੰਟ ਦੇ ਥਰੂ ਜਿਹੜਾ ਬਾਇਓਮੈਟ੍ਰਿਕ ਤੌਰ ਤੇ ਉਹਨਾਂ ਨੂੰ ਰਿਕਾਰਡ ਰੱਖਣ ਜਾ ਰਹੀ ਹੈ, ਕਿਉਂਕਿ ਉਹਦੇ ਨਾਲ ਰਿਕਾਰਡ ਪਤਾ ਲੱਗ ਜਾਏਗਾ, ਕੰਪਿਊਟਰ ਤੇ ਸਿਸਟਮ ਹੋਏਗਾ ਔਰ ਗੋਲੀ ਵੀ ਫਿੰਗਰਪ੍ਰਿੰਟ ਦੇ ਦੌਰਾਨ ਹੀ ਮਿਲੇਗੀ, ਬਾਇਓਮੈਟ੍ਰਿਕ ਦੇ ਦੌਰਾਨ ਵੀ ਹਾਂ ਵੀ ਇਹਨੂੰ ਇੰਨੀ ਤਰੀਕ ਨੂੰ ਗੋਲੀ ਦਿੱਤੀ ਗਈ ਸੀ, ਇੰਨੀ ਡੋਜ਼ ਵਾਲੀ ਦਿੱਤੀ ਗਈ ਸੀ ਤੇ ਅੱਗੇ ਕਿਹੜੀ ਦੇਣੀ ਹੈ। ਪਰ ਇਹਦੇ ਨਾਲ ਮਿਸਯੂਜ਼ ਵੀ ਨਹੀਂ ਹੋਵੇਗਾ। ਪਰ ਹੁਣ ਵੱਡੀ ਇਹ ਵੀ ਮੁੱਦਾ ਜਿਹੜਾ ਹੈਗਾ, ਕਿਉਂਕਿ ਲੋਕ ਵਾਹ ਵਾਹ ਨਸ਼ਿਆਂ ਦੇ ਨੂੰ ਲੈ ਕੇ ਜਿਹੜਾ ਹੈਗਾ ਕਰ ਰਹੇ ਨੇ ਪੰਜਾਬ ਸਰਕਾਰ ਦੀ, ਮੁੱਖ ਮੰਤਰੀ ਭਗਵੰਤ ਮਾਨ ਦੀ। ਪਰ ਮੁੱਦਾ ਸੀ ਲੈਂਡ ਪੂਲਿੰਗ ਪਾਲਸੀ ਦਾ, ਇਹਦੇ ਵਿੱਚ ਕਿੰਨੇ ਕੁ ਪਰਿਵਾਰ ਵਿਕਟਮ ਆਉਂਦੇ ਆ, ਭਾਵੇਂ ਕਿ 63-64 ਹਜ਼ਾਰ ਏਕੜ ਆ, ਪਰ ਜਿਹੜੇ Mohali ਔਰ ਜਿਹੜੇ ਲੁਧਿਆਣਾ ਦੇ ਲੋਕ ਆ ਜਿਹੜੇ, ਭਾਵੇਂ ਕਿ ਉਹਨਾਂ ਨੂੰ ਜਿਹੜੀ ਕਾਫੀ ਉਹ ਸੀਗੀ ਵੀ ਠੀਕ ਹੈ ਅਰਬਨ ਅਸਟੇਟ ਕੱਟੀ ਜਾਏਗੀ, ਕਿਉਂਕਿ Mohali ਦੇ ਵਿੱਚ ਤਾਂ ਪਹਿਲਾਂ ਹੀ ਅਰਬਨ ਅਸਟੇਟਾਂ ਕੱਟੀਆਂ ਗਈਆਂ ਹੋਈਆਂ ਨੇ, ਕਿਉਂਕਿ ਪਹਿਲੇ ਲੈਂਡ ਪੂਲਿੰਗ ਪਾਲਸੀ ਲਾਗੂ ਆ 2012-13 ਦੀ, 15 ਦੀ। ਪਰ ਇੱਥੇ ਜਿਹੜਾ ਇੱਕ ਇਹਨਾਂ ਨੇ RR act ਜਿਹੜਾ ਹੈਗਾ, ਆਰ ਐਕਟ ਹਟਾ ਦਿੱਤਾ, ਜਿਹਦੇ ਵਿੱਚ ਅਕਵਾਇਰ ਕਰਨੀ ਹੁੰਦੀ ਹੈ, ਜੇਕਰ ਕੋਈ ਕਿਸਾਨ ਨਹੀਂ ਦਿੰਦਾ ਜ਼ਮੀਨ, ਉਹਦੀ ਧੱਕੇ ਨਾਲ ਅਕਵਾਇਰ ਕਰ ਲੈਣੀ ਹੁੰਦੀ ਆ। ਪਰ ਇਸ ਵਾਰ ਜਿਹੜਾ ਇਹ ਕਾਨੂੰਨ ਆ, ਇਹਦੇ ਵਿੱਚ ਲੈਂਡ ਪੂਲਿੰਗ ਪਾਲਸੀ ਦੇ ਵਿੱਚੋਂ ਹਟਾ ਦਿੱਤਾ ਗਿਆ ਵੀ ਜੇਕਰ ਕਿਸਾਨ ਦੀ ਮਰਜ਼ੀ ਆ, ਉਹ ਕਿਸਾਨ ਆਪਣੀ ਜ਼ਮੀਨ ਦੇ ਦੇਵੇਗਾ, ਪਰ ਜੇ ਨਹੀਂ ਮਰਜ਼ੀ ਨਹੀਂ ਦੇਵੇਗਾ, ਪਰ ਰਹੇਗੀ ਉਹ ਐਗਰੀਕਲਚਰ ਮੋਡ ਤੇ ਹੀ, ਕਿਉਂਕਿ ਐਗਰੀਕਲਚਰ ਮੋਡ ਲਈ ਹੈ। ਪਰ ਜੇਕਰ ਕਿਸੇ ਨੇ ਕਮਰਸ਼ੀਅਲ ਜਿਹੜਾ ਹੈਗਾ ਉਹਨੂੰ ਯੂਜ਼ ਕਰਨਾ ਤੇ ਉਹਨੂੰ ਸਰਕਾਰ ਦੇ ਜ਼ਰੂਰ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਪੈਣਾ, ਚਾਹੇ ਕਿਸਾਨ ਆਪਣੀ ਕਿਉਂ ਨਾ ਕਲੋਨੀ ਕੱਟ ਲਵੇ। ਭਾਵੇਂ ਜੇਕਰ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ Mohali ਦੇ ਪੁਰਾਣੀ ਸਮੇਂ ਦੇ ਵਿੱਚ ਜਿਹੜੇ 17-18 ਸਾਲ ਪਹਿਲਾਂ ਲੈਂਡ ਪੂਲਿੰਗ ਹੇਠ ਆਈਆਂ ਜ਼ਮੀਨਾਂ ਨੂੰ ਵੀਡੀਓ ਦਿਖਾ ਕੇ ਉਹ ਜਾਰੀ ਕਰ ਰਹੇ ਨੇ ਵੀਡੀਓ। ਇਹਦੇ ਵਿੱਚ ਅਸੀਂ ਵੀ ਸਪਸ਼ਟ ਕਰਨਾ ਚਾਹੁੰਦੇ ਹਾਂ, ਕਿਉਂਕਿ Mohali ਦੇ ਲੋਕਾਂ ਦੀ ਜਿਹੜੇ ਹੈਗੇ ਆ ਟੈਨਸ਼ਨ ਨਹੀਂ ਕਰਨੀ ਚਾਹੀਦੀ, ਕਿਉਂਕਿ Mohali ਦੇ ਫਾਰਮਰ ਤਾਂ ਉਹਨਾਂ ਦੀ ਜੇਕਰ ਡਿਵੈਲਪਮੈਂਟ ਨਹੀਂ ਹੋਈ, ਕਈ ਥਾਵਾਂ ਤੇ ਡਿਵੈਲਪਮੈਂਟ ਨਹੀਂ ਹੋਈ, ਕੁਝ ਕੁ ਰਹਿ ਗਈਆਂ ਜਿਹੜੀਆਂ ਥਾਵਾਂ ਨੇ, ਤੇ ਕਿਉਂਕਿ ਉੱਥੇ ਜੇ ਡਿਵੈਲਪਮੈਂਟ ਨਹੀਂ ਹੋਈ ਤਾਂ ਫਾਰਮਰ ਜੇ ਬਹੁਤ ਖੁਸ਼ ਆ, ਕਿਉਂਕਿ ਉਹਦਾ ਰੇਟ ਵਧ ਰਿਹਾ, ਉਹਦਾ ਰੇਟ ਮਹੀਨੇ ਬਾਅਦ ਉਸੇ ਪ੍ਰਾਪਰਟੀ ਦਾ, ਉਸੇ ਪਲਾਟਾਂ ਦਾ ਜਿਹੜਾ ਉਹਨਾਂ ਨੂੰ ਜਿਹੜੇ ਦਿੱਤੇ ਆ, ਇੰਟੈਂਟ ਲੈਟਰ ਦਿੱਤੇ ਆ, ਉਹਨਾਂ ਦਾ ਰੇਟ ਵਧ ਰਿਹਾ ਉਹਦੇ ਤੇ। ਤੇ ਇੱਥੇ ਜਿਹੜੀ ਪਾਲਿਸੀ ਸਰਕਾਰ ਨੇ, ਜਿਹੜੀ ਪੰਜਾਬ ਸਰਕਾਰ ਨੇ ਹੁਣ ਨਵੀਂ ਬਣਾਈ ਆ, ਇੰਟੈਂਟ ਲੈਟਰ ਜਿਹੜਾ ਪਲਾਟ ਦਾ ਦੇਣਗੇ ਜਿਹਨੂੰ, ਜਿਹਦੇ ਤੇ ਜਿਹਦੀ ਜਗ੍ਹਾ ਆਏਗੀ, ਉਹਦੇ ਤੇ ਉਹ ਲੋਨ ਪ੍ਰਾਪਤ ਵੀ ਕਰ ਸਕਦਾ ਬੈਂਕ ਦੇ ਵਿੱਚੋਂ, ਕਿਉਂਕਿ ਫਾਰਮਰ ਨੂੰ ਆਮ ਤੌਰ ਤੇ ਕਿਸਾਨ ਨੂੰ ਡਰ ਸੀ ਜੇਕਰ ਲੈਂਡ ਪੂਲਿੰਗ ਪਾਲਸੀ ਹੇਠ ਆਂਦੀ ਆ ਸਾਡੀ ਜ਼ਮੀਨ ਤਾਂ ਅਸੀਂ ਤਾਂ ਉਨੇ ਦੇਰ ਬੱਝੇ ਰਹਾਂਗੇ, ਕਿਉਂਕਿ ਇਹ ਪਤਾ ਨਹੀਂ ਕਿੰਨੇ ਸਾਲ ਨਾਲ ਡਿਵੈਲਪ ਹੋਵੇ। ਪਰ ਸਰਕਾਰ ਨੇ ਠੇਕਾ ਵੀ ਦੇਣਾ ਉਹਨਾਂ ਨੂੰ ਜਿਹੜਾ ਹੈਗਾ ਪਾਲਿਸੀ ਦੇ ਵਿੱਚ ਲਿਆਂਦਾ ਗਿਆ ਵੀ 50,000 ਪਰ ਈਅਰ ਜਿਹੜਾ ਹੈ ਸਾਲ ਜਿੰਨੀ ਦੇਰ ਡਿਵੈਲਪਮੈਂਟ ਨਹੀਂ ਹੁੰਦੀ, ਤੇ ਫਿਰ ਨਾਲ ਹੀ ਉਹਦੇ ਤੇ ਇੰਟੈਂਟ ਲੈਟਰ ਤੇ ਲੋਨ ਦੀ ਸੁਵਿਧਾ ਵੀ ਸਰਕਾਰ ਨੇ ਲਿਆਂਦੀ ਆ। ਪਰ ਹੁਣ ਇਹ ਹਾਈ ਕੋਰਟ ਵੱਲੋਂ ਜਿਹੜਾ ਹੈਗਾ ਇੱਕ ਮਹੀਨੇ ਲਈ STAY ਕਰ ਦਿੱਤੀ ਗਈ ਆ। ਹੁਣ ਆਪਾਂ ਗੱਲ ਦੇਖਾਂਗੇ ਵੀ ਕੀ ਜਿਹੜੀਆਂ ਪੋਲੀਟੀਕਲ ਪਾਰਟੀਆਂ, ਜਿਨ੍ਹਾਂ ਕੋਲੇ, ਇਹ ਆਗੂਆਂ ਕੋਲੇ ਮੁੱਦਾ ਹੀ ਇਹ ਰਹਿ ਗਿਆ ਸੀਗਾ ਲੈਂਡ ਪੂਲਿੰਗ ਪਾਲਿਸੀ, ਕੀ ਉਹ ਹੁਣ ਕੀ ਕਾਰਵਾਈ ਕਰਨਗੀਆਂ? ਕੀ ਉਹ ਸੱਚਮੁੱਚ ਬੇਰੁਜ਼ਗਾਰ ਤਾਂ ਨਹੀਂ ਹੋ ਜਾਣਗੀਆਂ? ਕਿਉਂਕਿ ਹੁਣ ਕੋਈ ਸਰਕਾਰ ਵਿਰੁੱਧ ਅਜਿਹਾ ਮੁੱਦਾ ਨਹੀਂ ਜਿਸ ਤੇ ਲੋਕਾਂ ਨੂੰ ਇਕੱਠੇ ਕਰਤਾ ਜਾਵੇ, ਕਿਉਂਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ ਕੀ ਉਹ ਰੁਖ ਅਖਤਿਆਰ ਕਰਦੀਆਂ, ਕਿਉਂਕਿ ਇਲੈਕਸ਼ਨ ਦੇ ਵਿੱਚ ਵੀ, ਜਿਹੜੀਆਂ 2027 ਚੋਣਾਂ ਦੇ ਵਿੱਚ ਵੀ ਸਮਾਂ ਥੋੜ੍ਹਾ ਰਹਿ ਗਿਆ, ਭਾਵੇਂ 1.5 ਸਾਲ ਰਹਿ ਗਿਆ, ਪਰ 6 ਮਹੀਨੇ ਪਹਿਲਾਂ ਜਿਹੜਾ ਹੈਗਾ, 1.5 ਸਾਲ, 6 ਮਹੀਨੇ ਪਹਿਲਾਂ ਵਿਰੋਧੀ ਧਿਰਾਂ ਨੂੰ ਕੋਈ ਨਾ ਕੋਈ ਮੁੱਦਾ ਜ਼ਰੂਰ ਚਾਹੀਦਾ ਹੁੰਦਾ। ਪਰ ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਕੱਪੜਛਾਣ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।